ਬੱਲੇ ਓਏ ਕੇਜਰੀਵਾਲਾ, ਜਿਹੜਾ ਤੂੰ ਆਮ ਆਦਮੀ ਪਾਰਟੀ ਦਾ ਨਕਾਬ ਪਾ ਕੇ ਪੰਜਾਬ ਦੇ ਲੋਕਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਲੁੱਟਿਆ ਨਾ, ਆਹ ਲੋਕ ਜਿਹੜਾ ਖਮਿਆਜਾ ਤੇਰੀ ਲੁੱਟ ਦਾ ਅੱਜ ਵੀ ਭੁਗਤਣ ਲਈ ਮਜਬੂਰ ਹੈ। ਮੈਂ ਤੈਨੂੰ ਦੱਸ ਦਿਆਂ, ਪੰਜਾਬ ਦੇ ਮੁਲਾਜ਼ਮ ਜਿਹੜੇ ਸਵੇਰ ਤੋਂ ਸ਼ਾਮ ਤੱਕ ਕੰਮ ਕਰਦੇ ਆ, ਚਾਹੇ ਉਹ ਮੁਲਾਜ਼ਮ ਹੋਣ ਚਾਹੇ ਪੈਨਸ਼ਨਰ ਹੋਣ, ਉਹ ਤੇਰੇ ਦਰਵਾਜ਼ੇ ਵੱਲ, ਤੇਰੇ ਹੱਥਾਂ ਵੱਲ ਦੇਖ ਰਹੇ ਆ। ਹਰ ਮੁਲਾਜ਼ਮ, ਹਰ ਬੰਦਾ ਦੀਵਾਲੀ ਨੂੰ ਆਪਣੇ ਘਰ ਦੇ ਵਿੱਚ ਖੁਸ਼ੀ ਮਨਾਉਣ ਦੀ ਆਪਣੇ ਤਰੀਕੇ ਦੇ ਨਾਲ ਕੋਸ਼ਿਸ਼ ਕਰਦਾ ਹੈ, ਪਰ ਆ ਪੰਜਾਬ ਦੇ ਮੁਲਾਜ਼ਮ ਤੇ ਪੰਜਾਬ ਦੇ ਜਿਹੜੇ ਪੈਨਸ਼ਨਰ ਹੈ, ਉਹ ਸੋਲਾਂ ਪਰਸੈਂਟ ਡੀਏ ਘੱਟ ਲੈ ਰਹੇ ਹੈ ਤੇ ਕਾਲੀ ਦੀਵਾਲੀ ਮਨਾ ਕੇ ਕੇਜਰੀਵਾਲਾ ਤੇਰੀ ਮਕਾਨ ਦੇ ਰਹੇ ਹੈ। ਔਰ ਦੂਸਰੇ ਪਾਸੇ ਤੂੰ ਜਿਹਨਾਂ ਨੂੰ ਆਮ ਆਦਮੀ ਕਹਿਣਾ, ਆਈਏਐਸ ਆਈਪੀਐਸ ਆਫੀਸਰ ਨੂੰ ਅਠਵੰਜਾ ਪਰਸੈਂਟ ਡੀਏ ਤੇ ਆ ਜਿਹੜੇ ਮੁਲਾਜ਼ਮ ਤੇ ਪੈਨਸ਼ਨਰ ਹੈ, ਉਹਨਾਂ ਨੂੰ ਸਿਰਫ ਤੇ ਸਿਰਫ ਬਿਆਲੀ ਪਰਸੈਂਟ ਡੀਏ ਦੇ ਕੇ ਤੂੰ ਜਿਹੜਾ ਆਮ ਆਦਮੀ ਪਾਰਟੀ ਦਾ ਨਕਾਬ ਪਾ ਕੇ ਪੰਜਾਬ ਦੇ ਮੁਲਾਜ਼ਮਾਂ, ਪੰਜਾਬ ਦੇ ਮਜ਼ਦੂਰਾਂ, ਪੰਜਾਬ ਦੇ ਕਿਸਾਨਾਂ, ਪੰਜਾਬ ਦੇ ਦੁਕਾਨਦਾਰਾਂ, ਪੰਜਾਬ ਦੇ ਵਪਾਰੀਆਂ ਨੂੰ ਜਿਹੜਾ ਤੈਂ ਲੁੱਟਿਆ, ਜਿਹੜੀ ਤੂੰ ਖੱਲ ਲਾਹੀ ਹੈ, ਉਹ ਲੋਕ ਤੈਨੂੰ ਇਸ ਜਿਹੜਾ ਜ਼ੁਲਮ ਦੇ ਲਈ, ਅਤਿਆਚਾਰ ਦੇ ਲਈ ਭੁੱਲਣਗੇ ਨਹੀਂ। ਔਰ ਇੱਕ ਇੱਕ ਜਿਹੜੀ ਗੱਲ ਦਾ ਹਿਸਾਬ ਕੇਜਰੀਵਾਲ ਸਾਹਿਬ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨ ਤੇਰਾ ਔਰ ਤੇਰੀ ਜੁੰਡਲੀ ਤੋਂ ਐਸਾ ਟਿਕਾ ਕੇ ਤੇਤੋਂ ਲੈਣਗੇ ਬਦਲਾ, ਜਿਹੜਾ ਤੈਨੂੰ ਸਦੀਆਂ ਤੀਕ ਯਾਦ ਰਹੂਗਾ। ਇਹ ਪੰਜਾਬ ਹੈ।